ਹੁਣ ਇਹ ਹੈ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪੰਜਾਬ ਦੇ DGP gaurav yadav, ਕਈ ਮੰਤਰੀਆਂ ਨੇ ਕਿਹਾ ਸੀ ਵੀ ਤੇ ਪਾਰਟੀ ਦੇ ਤੌਰ ਤੇ ਵੀ ਕਿਹਾ ਗਿਆ ਸੀ ਵੀ ਇਕੱਤੀ ਮਈ ਅਸੀਂ ਨਸ਼ਿਆਂ ਦੇ ਖਿਲਾਫ ਯੁੱਧ ਚੱਲ ਰਿਹਾ ਪੰਜਾਬ ਦੇ ਵਿੱਚ ਤੇ ਅਸੀਂ ਨਸ਼ਿਆਂ ਦੇ ਉੱਪਰ ਵਿਜੇ ਪਾ ਲੈਣੀ ਆ, ਜਿੱਤ ਹਾਸਲ ਕਰ ਲੈਣੀ ਆ। ਪਰ ਜਿਹੜਾ DGP gaurav yadav ਦਾ ਹੁਣ ਬਿਆਨਬਾਜ਼ੀ ਆਈ ਵੀ ਅਸੀਂ ਜੀਪੀਐਸ ਲਾਵਾਂਗੇ, ਅਸੀਂ ਟੈਗ ਲਾਵਾਂਗੇ, ਉਹਦੇ ਕੋਲ ਅਦਾਲਤ ਦੀ ਪਰਮਿਸ਼ਨ ਲੈਣ ਜਾਵਾਂਗੇ, ਇਹ ਸੰਕੇਤ ਕਰਦੀ ਹੈ ਵੀ ਪੰਜਾਬ ਦੇ ਵਿੱਚ ਨਸ਼ਿਆਂ ਦੀ ਜਿਹੜੀ ਸਮੱਸਿਆ, ਖਾਸ ਕਰਕੇ ਜਿਹੜੇ ਸਿੰਥੈਟਿਕ ਡਰੱਗਸ ਆ, ਉਹਦੀ ਸਮੱਸਿਆ ਅਜੇ ਸੀਰੀਅਸ ਹੈ। ਚੌਦਾਂ ਪੰਦਰਾਂ ਹਜ਼ਾਰ ਇਹਨਾਂ ਪੌਣੇ ਪੰਦਰਾਂ ਹਜ਼ਾਰ ਬੰਦਾ ਫੜਿਆ ਹੈ, ਉਹਦੇ ਵਿੱਚ ਨਸ਼ੇੜੀ ਆ, ਉਹਦੇ ਵਿੱਚ ਸਪਲਾਇਰ ਵੀ, ਸਾਰਾ ਕੁਝ ਹੈਗਾ। ਇੱਕ ਵਾਰੀ ਸੁਖਬੀਰ ਬਾਦਲ ਦੀ ਸਰਕਾਰ ਸਮੇਂ ਜਾਂ ਬਾ- ਬਾਦਲਾਂ ਦੀ ਸਰਕਾਰ ਸਮੇਂ ਫੜੇ ਗਏ ਸੀ ਬੈਂਸ, ਉਹ ਤੋਂ ਬਾਅਦ ਜਿਹੜੀ ਆ ਆਪਣੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀ, ਉਦੋਂ ਵੀ ਕਾਫੀ ਨਸ਼ੇੜੀ ਤੇ ਹੋਰ ਜਿਹੜੇ ਆ ਸਪਲਾਇਰ ਫੜੇ ਗਏ ਸੀ, ਪਰ ਨਸ਼ੇ ਉਵੇਂ ਹੀ ਚੱਲਦਾ ਰਿਹਾ, ਘਟ ਗਿਆ, ਫਿਰ ਦੁਬਾਰਾ ਚੱਲ ਪਿਆ। ਹੁਣ ਵੀ ਜਿਹੜੇ ਆ ਆਪਣੇ ਅੰਮ੍ਰਿਤਸਰ ਤੋਂ ਜਿਹੜੇ ਇਹ ਸੰਸਦ ਮੈਂਬਰ gurjit aujla, ਉਹਨਾਂ ਨੇ ਚਾਰ ਪੰਜ ਚਿੱਠੀਆਂ ਲਿਖੀਆਂ। ਉਹਨਾਂ ਕਿਹਾ ਵੀ ਜੰਡਿਆਲਾ ਗੁਰੂ ਉੱਥੇ ਨਸ਼ੇ ਆਮ ਵਿਕਦੇ ਆ, ਕਈ ਪਾਸੇ ਹੋਰ ਵੀ ਇਹੋ ਜਿਹੀਆਂ ਰਿਪੋਰਟਾਂ ਆਉਂਦੀਆਂ। ਹੁਣ ਜੋ ਡੀਜੀਪੀ ਨੇ ਕਿਹਾ ਇੱਕ ਦਿਨ ਪਹਿਲਾਂ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਵੀ ਨਸ਼ਿਆਂ ਦੀ ਸਮੱਸਿਆ ਜਿਹੜੀ ਆ ਉਹ ਕਿੰਨੀ ਕੁ ਗੰਭੀਰ ਰਹੇਗੀ? ਇਹ ਇਕੱਤੀ ਦੀ ਮੁਹਿੰਮ ਤੱਕ ਕੱਲ੍ਹ ਖਤਮ ਹੋ ਗਈ।
ਕੱਲ੍ਹ ਖਤਮ ਨਹੀਂ ਹੋਈ ਜੀ, ਇਹ ਪਹਿਲਾਂ ਹੀ ਖਤਮ ਸੀ ਅਸਲ 'ਚ। ਬਸ ਕੱਲ੍ਹ ਤਾਂ ਇਹਦਾ ਦਿਖਾਵਾ ਸੀਗਾ। ਇਹ ਜਿਹੜੀ ਮੁਹਿੰਮ ਸੀਗੀ ਯੁੱਧ ਨਸ਼ਿਆਂ ਵਿਰੁੱਧ, ਅਸਲ 'ਚ ਮਤਲਬ ਜੇ ਕਹਿਣਾ ਹੋਵੇ ਇਮਾਨਦਾਰੀ ਨਾਲ ਜੰਮੂ ਜੀ, ਇਹ ਦਿਖਾਵੇ ਤੋਂ ਬਿਨਾਂ ਹੋਰ ਕੁਝ ਨਹੀਂ ਸੀ।
ਹਾਂਜੀ,
ਤੁਸੀਂ ਕਿਹਾ ਚੌਦਾਂ ਪੰਦਰਾਂ ਹਜ਼ਾਰ ਬੰਦਾ ਫੜ ਕੇ ਅੰਦਰ ਦਿੱਤਾ, ਉਹਨਾਂ 'ਚ ਐਂ ਵੀ ਚੇਤੇ ਕਰ ਲਓ ਨਾ ਵੀ ਖਾਲੀ ਲਿਫਾਫਿਆਂ ਵਾਲੇ ਵੀ ਫੜੇ ਨੇ, ਲਿਬੜੇ ਲਿਫਾਫਿਆਂ ਵਾਲੇ ਉਹ ਵੀ ਵਿੱਚੇ ਹੀ ਨੇ ਨਾ।
ਹੂੰ ਹੂੰ
ਤੇ ਆ ਹੁਣ ਤਾਂ ਹਾਲਤ ਇਹੋ ਜਿਹੀ ਹੋ ਗਈ ਵੀ ਲਿਬੜੇ ਲਿਫਾਫੇ ਵੀ ਨਹੀਂ ਮਿਲੇ, ਕਹਿੰਦੇ ਵੀ ਇਹ ਖਾ ਗਿਆ, ਇਹਦੇ ਮੂੰਹ 'ਚ ਅੰਦਰ ਲੰਘਾ ਗਿਆ ਇਹ ਸਾਡੇ ਦੇਖਦਿਆਂ ਦੇਖਦਿਆਂ। ਇੰਨੀ ਗੱਲ ਦੇ ਉੱਤੇ ਸਤਾਈ ਇਕਾਹਠ ਪਚਾਸੀ 'ਚ ਪਰਚਾ ਦਿੱਤਾ। ਜਿਹੜਾ ਪੱਚੀ ਇਕਾਹਠ ਪਚਾਸੀ ਦਿੰਦੇ ਉਹ ਸਤਾਈ ਇਕਾਹਠ ਪਚਾਸੀ 'ਚ ਬਈ ਉਹ ਨਸ਼ੇ ਕਰਦਾ, ਕਈਆਂ ਨੂੰ ਦਾਖਲ ਕਰਾਇਆ। ਅਹ ਜੰਮੂ ਜੀ, ਜਿਹੜੀ ਸਭ ਤੋਂ ਮਾੜੀ ਗੱਲ ਜਿਹੜੀ ਪੰਜਾਬ ਜਿਹੜੇ ਰਾਹ ਭਗਵੰਤ ਮਾਨ ਦੀ ਸਰਕਾਰ ਪੈ ਗਈ ਹੈ, ਜਿਹੜੀ ਬੜੀ ਦੁਖਦਾਈ ਆ, ਜਿਹੜੀ ਸਾਡੇ ਮੀਡੀਆ ਦੇ ਪੱਖ ਤੋਂ ਵੀ ਜੇ ਅਸੀਂ ਦੇਖਣਾ ਹੋਵੇ ਤਾਂ ਇਹ ਬੜਾ ਮਾੜਾ ਪੱਖ। ਜਿਵੇਂ ਦੇਸ਼ ਦੇ ਵਿੱਚ ਗੋਦੀ ਮੀਡੀਆ ਜਿਸ ਢੰਗ ਨਾਲ ਮੋਦੀ ਸਰਕਾਰ ਦਾ ਪ੍ਰਚਾਰ ਜਾਂ ਕਾਰਪੋਰੇਟ ਘਰਾਣਿਆਂ ਦਾ ਪ੍ਰਚਾਰ ਕਰਨ ਲੱਗਿਆ ਹੋਇਆ, ਬਿਲਕੁਲ ਇਸੇ ਤਰ੍ਹਾਂ ਹੀ ਤੇ ਜੇ ਕੋਈ ਵਿਰੋਧੀ ਆਵਾਜ਼ ਉੱਠਦੀ ਆ, ਚਾਹੇ ਉਹ ਕੋਈ ਪੱਤਰਕਾਰ ਆ, ਚਾਹੇ ਉਹ ਕੋਈ ਬੁੱਧੀਜੀਵੀ ਆ, ਚਾਹੇ ਉਹ ਕੋਈ ਕਲਾਕਾਰ ਆ, ਚਾਹੇ ਉਹ ਕੋਈ ਗਾਇਕ ਆ, ਚਾਹੇ ਉਹ ਕੋਈ ਲੇਖਕ ਆ, ਹਰ ਬੰਦਾ ਜਿਹੜਾ ਵੀ ਸਰਕਾਰ ਦੇ ਵਿਰੁੱਧ ਚੂੰ ਵੀ ਕਰਦਾ, ਉਹਦੇ ਉੱਤੇ ਚੱਕ ਕੇ ਦੇਸ਼ ਧਰੋਹ ਤੱਕ ਦੇ ਪਰਚੇ ਦੇਣ ਵਾਲਾ ਜਿਹੜਾ ਵਰਤਾਰਾ ਮੋਦੀ ਸਰਕਾਰ ਨੇ ਸ਼ੁਰੂ ਕੀਤਾ ਸੀ, ਪੰਜਾਬ ਦੀ ਸਰਕਾਰ ਨੇ ਵੀ ਉਹੀ ਕੰਮ ਸ਼ੁਰੂ ਕਰ ਲਿਆ। ਤੁਹਾਨੂੰ ਹੈਰਾਨੀ ਹੋਏਗੀ, ਲੁਧਿਆਣੇ ਦੇ ਕਈ ਪੱਤਰਕਾਰਾਂ ਨੂੰ, ਇਹ ਮੈਂ ਤੁਹਾਡੀ ਜਾਣਕਾਰੀ ਲਈ ਦੱਸਣ ਲੱਗਾ ਤਾਂ ਕਿ ਬਾਕੀ ਸਾਡੇ ਮੀਡੀਆ ਦੇ ਸਾਥੀਆਂ ਨੂੰ ਵੀ ਇਸ ਗੱਲ ਦੀ ਸਮਝ ਆ ਜਾਵੇ, ਸਾਡੇ ਕਈ ਪੱਤਰਕਾਰਾਂ ਨੂੰ ਲੁਧਿਆਣੇ ਦੇ ਵਿੱਚ ਨੋਟਿਸ ਮਿਲੇ ਨੇ ਭਈ ਕਿਉਂਕਿ ਉਹਨਾਂ ਨੇ ਜਿਵੇਂ ਮਤਲਬ ਕਈ ਬੰਦਿਆਂ ਬਾਰੇ ਜੰਮੂ ਜੀ ਪ੍ਰਤੱਖ ਜ਼ਾਹਰ ਹੁੰਦਾ ਵੀ ਇਹ ਬੰਦਾ ਨਸ਼ਾ ਕਰਦਾ, ਉਹ ਨਸ਼ਾ ਕਰਦਿਆਂ ਮਰ ਗਿਆ, ਕਈਆਂ ਦੇ ਸਰਿੰਜਾਂ ਵਿੱਚ ਫਸੀਆਂ ਮਿਲੀਆਂ ਨੇ ਜਾਂ ਹੋਰ ਕਈ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਮਰੇ, ਭੇਦ ਭਰੇ ਹਾਲਾਤ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ, ਸ਼ੱਕੀ ਹਾਲਤਾਂ ਕਹਿ ਲਓ, ਜਿਹੜੇ ਉਹ ਲੋਕੀ ਮਰੇ।
ਹਾਂਜੀ
ਹਿੰਦੀ ਅਖਬਾਰਾਂ ਦੇ ਕੁਝ ਪੱਤਰਕਾਰਾਂ ਨੇ ਆਪਣੀ ਖਬਰਾਂ ਦੇ ਵਿੱਚ ਇਹ ਲਿਖਤਾ ਵੀ ਇਹ ਨਸ਼ੇ ਕਾਰਨ ਮੌਤਾਂ ਹੋਈਆਂ। ਨਾ ਤਾਂ ਉਹਨਾਂ ਦੇ ਜਿਹੜਾ ਸਮਾਜਿਕ ਸਟਿਗਮਾ ਜਿਹਨੂੰ ਆਪਾਂ ਕਹਿੰਦੇ ਸੋਸ਼ਲ ਸਟਿਗਮਾ, ਉਹਦੇ ਕਰਕੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਨਹੀਂ ਬੋਲਦੇ, ਕਿਉਂਕਿ ਉਹਨਾਂ ਨੂੰ ਐਂ ਹੁੰਦਾ ਵੀ ਉਹ ਤਾਂ ਮਰਨ ਵਾਲਾ ਤਾਂ ਮਰ ਗਿਆ, ਸਾਡੇ ਗਾਹਾਂ ਬੱਚਿਆਂ ਦੇ ਉੱਤੇ ਅਸਰ ਪਊਗਾ, ਸਾਡੇ ਗਾਹਾਂ ਧੀਆਂ ਪੁੱਤ ਵਿਆਹੁਣ ਵਾਲੇ ਨੇ, ਉਹ ਸਾਡੇ ਤਾਂ ਘਰੇ ਕਿਸੇ ਨੇ ਦਿਲ ਹੀ ਨਹੀਂ ਚੜ੍ਹਨਾ। ਇਸ ਕਰਕੇ ਉਹ ਵੀ ਚੁੱਪ ਚਪੀਤੇ ਹੀ ਸੰਸਕਾਰ ਕਰਨ 'ਚ ਕਾਹਲੀ ਕਰਦੇ ਆ ਜਾਂ ਕਾਹਲੀ ਦਿਖਾਉਂਦੇ ਆ, ਉਹ ਵੀ ਨਹੀਂ ਬੋਲਦੇ। ਪਰਚਾ ਸਰਕਾਰ ਦਿੰਦੀ ਕੋਈ ਨਹੀਂ, ਪੁਲਿਸ ਪਰਚਾ ਨਹੀਂ ਕੋਈ ਦਿੰਦੀ, ਕੋਈ ਪੋਸਟਮਾਰਟਮ ਨਹੀਂ ਕਰਵਾਉਂਦੀ, ਬੰਦਾ ਮਰਿਆ ਤੇ ਚੱਕ ਕੇ ਫੂਕਤਾ। ਤੇ ਜਿਨ੍ਹਾਂ ਪੱਤਰਕਾਰਾਂ ਨੇ ਇਸ ਤਰ੍ਹਾਂ ਦੀਆਂ ਖਬਰਾਂ ਲਾਈਆਂ ਵੀ ਇਹ ਸ਼ੱਕੀ ਹਾਲਤ 'ਚ ਨਸ਼ਿਆਂ ਦੇ ਕਾਰਨ ਉਹਨਾਂ ਦੀ ਮੌਤ ਹੋਈ ਆ, ਉਹਨਾਂ ਨੂੰ ਨੋਟਿਸ ਮਿਲ ਗਏ ਪਿਛਲੇ ਦਿਨਾਂ। ਮੈਂ ਤੁਹਾਡੀ ਜਾਣਕਾਰੀ ਲਈ ਹੁਣ ਦੱਸਣਾ ਚਾਹੁੰਦਾ, ਸਾਡੇ ਇਲਾਕੇ ਦੇ ਵਿੱਚ ਕੱਲ ਇੱਕ ਦੋ ਬੰਦਿਆਂ ਦੀ ਮੌਤਾਂ ਹੋਈਆਂ ਇੱਕੋ ਪਿੰਡ ਦੇ ਵਿੱਚ। ਇੱਕ ਬੰਦਾ ਉਹ ਸੀ ਜਿਹੜਾ ਜਿਹਦੇ ਸਰਿੰਜ ਵੀ ਮਿਲੀ ਸੀ, ਲੇਕਿਨ ਉਹਦਾ ਪਰਿਵਾਰ ਚੁੱਪ ਕਰ ਗਿਆ, ਉਹ ਨਹੀਂ ਬੋਲੇ, ਇਸ ਕਰਕੇ ਉਹ ਖਬਰਾਂ ਦੇ ਵਿੱਚ ਨਹੀਂ ਆ ਸਕਿਆ। ਤੇ ਇੱਕ ਬੰਦਾ ਉਹ ਸੀ ਜਿਹਨੂੰ ਇਲਾਜ ਲਈ ਦਾਖਲ ਕਰਵਾਇਆ ਸੀ ਪੰਜਾਬ ਸਰਕਾਰ ਨੇ, ਉਹਨੂੰ ਨਸ਼ਾ ਕਰਦੇ ਫੜਿਆ ਗਿਆ ਸੀ, ਉਹਨੂੰ ਦਾਖਲ ਕਰਵਾਤਾ, ਉਹਦੀ ਮੌਤ ਹੋ ਗਈ। ਉਹਦੇ ਬਾਰੇ ਵੀ ਮਤਲਬ ਜਿਹੜੀ ਦੜ ਵੱਟ ਲਿਆ, ਨਾ ਉਹਦਾ ਪਰਿਵਾਰ ਬੋਲਣ ਨੂੰ ਤਿਆਰ ਆ, ਨਾ ਪੁਲਿਸ ਕੁਛ ਕਹਿਣ ਨੂੰ ਤਿਆਰ ਆ। ਤੇ ਜੇ ਹੁਣ ਕੋਈ ਸਾਡੇ ਵਰਗਾ ਖਬਰ ਲਾਊਗਾ ਤੇ ਉਹਨੂੰ ਨੋਟਿਸ ਆ ਜਾਊਗਾ ਸਵੇਰ ਨੂੰ, ਫੜ ਲਾ ਵੀ ਤੂੰ ਦੱਸ ਕਿਹੜੇ ਆਧਾਰ ਤੇ ਕਹਿੰਦਾ ਮੈਂ ਵੀ ਉਹ ਨਸ਼ੇ ਨਾਲ ਮਰ ਗਿਆ। ਬਲਕਿ ਕਈ ਵਾਰ ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਇੰਸਟੀਗੇਟ ਕਰਦੀ ਆ ਵੀ ਤੁਸੀਂ ਇਹਨਾਂ ਨੂੰ, ਵਕੀਲ ਵੀ ਤੁਹਾਨੂੰ ਅਸੀਂ ਦਿੰਦੇ ਆ, ਤੁਸੀਂ ਇਹਨਾਂ ਨੂੰ ਨੋਟਿਸ ਦਿਓ ਵੀ ਸਾਡੇ ਪਰਿਵਾਰ ਦੀ ਬਦਨਾਮੀ ਕਰਤੀ ਤੁਸੀਂ। ਹਾਲਤ ਇਸ ਪਾਸੇ ਨੂੰ ਗਈ ਹੋਈ ਹੈ। ਤੇ ਆਹ ਜਿਹੜੀ ਤੁਸੀਂ ਗੱਲ ਕਹੀ ਆ ਵੀ ਜੀਪੀਐਸ ਰਾਹੀਂ ਫੜਾਂਗੇ, ਟੈਗ ਲਾਵਾਂਗੇ, ਉਹ ਕਰਾਂਗੇ, ਤੁਹਾਨੂੰ ਪਤਾ ਅਮਰੀਕਾ ਦੇ ਵਿੱਚ ਜਿਹੜੇ ਲੋਕੀ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਜਾਂਦੇ ਨੇ ਤੇ ਜਦੋਂ ਉਹਨੂੰ ਫੜ ਕੇ ਜੇਲ੍ਹ 'ਚ ਸੁੱਟ ਦਿੰਦੇ ਨੇ, ਕਈ ਵਾਰੀ ਉੱਥੇ ਜਿਨ੍ਹਾਂ ਦੇ ਕੋਈ ਲਿੰਕ ਹੁੰਦੇ ਨੇ ਉਹ ਲੋਕੀ ਕੇਸ ਕੂਸ ਕਰਦੇ ਨੇ, ਵਕੀਲ ਕਰਕੇ ਕੇਸ ਲੜਦੇ ਨੇ, ਤੇ ਉਹਨਾਂ ਨੂੰ ਬਾਹਰ ਜਾਣ ਦੀ ਆਗਿਆ ਦੇ ਦਿੱਤੀ ਜਾਂਦੀ ਹੈ ਵੀ ਇੱਥੇ ਜੇਲ੍ਹ 'ਚ ਬੈਠਾ ਖਾਊਗਾ, ਇਹ ਤੋਂ ਚੰਗਾ ਬਾਹਰ ਜਾਵੇ, ਆਪਦਾ ਕਮਾਵੇ ਖਾਵੇ ਤੇ ਕੰਮ ਕਰੀ ਜਾਵੇ। ਤੇ ਉਹਨੂੰ ਆਗਿਆ ਮਿਲ ਜਾਂਦੀ ਆ, ਕੰਮ ਕਰਨ ਦੀ ਵੀ ਆਗਿਆ ਮਿਲ ਜਾਂਦੀ ਆ ਉਹਨੂੰ, ਵਰਕ ਪਰਮਿਟ ਵੀ ਕਈ ਵਾਰੀ ਤਾਂ ਮਿਲ ਜਾਂਦਾ, ਪਰ ਉਹਦੇ ਗਿੱਟੇ ਨਾਲ ਟੈਗ ਲੱਗ ਜਾਂਦਾ ਵੀ ਉਹ ਜਿੱਥੇ ਜਾਊਗਾ ਉਹਦਾ ਪਤਾ ਲੱਗਦਾ ਰਹੂਗਾ ਵੀ ਇਹ ਕਿੱਥੇ ਕਿੱਥੇ ਜਾ ਰਿਹਾ ਵਾ। ਤਾਂ ਹੁਣ ਇੱਕ ਗੱਲ ਤਾਂ ਇਹ ਆ ਵੀ ਜਿਹੜੇ ਇਹਨਾਂ ਨੇ ਸਤਾਈ ਇਕਾਹਠ ਪਚਾਸੀ ਦੇ ਵਿੱਚ ਪਰਚੇ ਦਿੱਤੇ ਨੇ ਜੰਮੂ ਜੀ, ਉਹਦੇ ਵਿੱਚ ਆ ਹੁਣ ਪਿਛਲੇ ਚਾਰ ਪੰਜ ਦਿਨਾਂ ਤੋਂ ਮੈਂ ਵੀ ਫੇਸਬੁੱਕ ਦੇ ਉੱਤੇ ਲਿਖਿਆ, ਸੋਸ਼ਲ ਮੀਡੀਆ ਦੇ ਉੱਤੇ ਹੋਰ ਕੁਝ ਲੋਕਾਂ ਨੇ ਵੀ ਲਿਖਿਆ, ਦੋ ਤਿੰਨ ਬੁੱਧੀਜੀਵੀਆਂ ਨੇ ਵੀ ਇਹਦੇ ਉੱਤੇ ਆਪਣੇ ਵਿਚਾਰ ਦਿੱਤੇ, ਔਰ ਕੁਝ ਜਿਹੜੇ ਸਾਈਕੋਲੋਜੀ ਦੇ ਡਾਕਟਰ ਨੇ, ਜਿਹੜੇ ਮਨੋਰੋਗੀਆਂ ਦੇ ਡਾਕਟਰ ਨੇ, ਉਹਨਾਂ ਨੇ ਵੀ ਖੁੱਲ੍ਹ ਕੇ ਇਹ ਗੱਲ ਕਹੀ ਭਈ ਜਿਹੜਾ ਬੰਦਾ ਨਸ਼ਾ ਕਰਦਾ, ਜੇ ਉਹ ਇਲਾਜ ਲਈ ਕਿਸੇ ਡਾਕਟਰ ਕੋਲੇ ਜਾਂਦਾ ਜਾਂ ਉਹ ਈਵਨ ਦਾਖਲ ਵੀ ਹੁੰਦਾ, ਤਾਂ ਜੰਮੂ ਜੀ ਜਿਹੜੀ ਉਹਦੀ ਬੈੱਡ ਹੈਡ ਟਿਕਟ ਜਿਹਨੂੰ ਆਪਾਂ ਫਾਈਲ ਕਹਿੰਦੇ ਹਾਂ ਮਰੀਜ਼ ਦੀ ਬਣਦੀ ਆ ਨਾ, ਉਹਦੇ ਉੱਤੇ ਲਿਖਿਆ ਹੁੰਦਾ ਕੌਨਫੀਡੈਂਸ਼ੀਅਲ।
ਮੋਸਟ ਕੌਨਫੀਡੈਂਸ਼ੀਅਲ, ਬਹੁਤ ਮਤਲਬ ਗੁਪਤ ਹੈ, ਇਹਦਾ ਰਿਕਾਰਡ ਕਿਸੇ ਨੂੰ ਦਿੱਤਾ ਨਹੀਂ ਜਾ ਸਕਦਾ। ਈਵਨ ਪੁਲਿਸ ਚਾਹੇ ਪੁਲਿਸ ਨੂੰ ਵੀ ਰਿਕਾਰਡ ਨਹੀਂ ਦਿੱਤਾ ਜਾ ਸਕਦਾ, ਕੇਵਲ ਤੇ ਕੇਵਲ ਅਦਾਲਤ ਜਾਂ ਡਾਕਟਰ ਹੀ ਉਹਨੂੰ ਦੇਖ ਸਕਦਾ, ਅਦਰ ਦੈਨ ਉਹਨੂੰ ਕੋਈ ਪੁੱਛ ਨਹੀਂ ਸਕਦਾ। ਤੇ ਉਹਦਾ ਨਾਂ ਦੱਸਣਾ ਬਹੁਤ ਵੱਡਾ ਗੁਨਾਹ ਹੈ ਤੁਸੀਂ ਕਿਸੇ ਨਸ਼ੇ ਵਾਲੇ ਬੰਦੇ ਨੂੰ, ਕਿਉਂਕਿ ਉਹ ਇੱਕ ਬਿਮਾਰ ਆ, ਉਹ ਉਹ ਉਹਦਾ ਜਿਹੜਾ ਸੋਸ਼ਲ ਸਟਿਗਮਾ ਉਹਨੂੰ ਨਹੀਂ ਆਗਿਆ ਦਿੰਦਾ। ਤੁਹਾਨੂੰ ਇਸ ਗੱਲ ਦੀ ਆਗਿਆ ਨਹੀਂ ਹੈ ਵੀ ਜਿਵੇਂ ਕੋਈ ਪੀੜਤ ਔਰਤ ਹੁੰਦੀ ਹੈ ਨਾ ਕਿਸੇ ਸੈਕਸੁਅਲ ਉਹਦੇ ਕਾਰਨ ਕਰਕੇ, ਤਾਂ ਉਹਦਾ ਵੀ ਅਸੀਂ ਨਾਂ ਨਹੀਂ ਲਿਖ ਸਕਦੇ, ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ। ਇਵੇਂ ਹੀ ਤੁਸੀਂ ਕਿਸੇ ਨਸ਼ਾ ਕਰਨ ਵਾਲੇ ਬੰਦੇ ਦਾ ਜਿਹੜਾ ਪੀੜਤ ਹੈ, ਰੋਗੀ ਹੈ, ਤੁਸੀਂ ਉਹਦਾ ਨਾਂ ਨਹੀਂ ਰੱਖ ਸਕਦੇ। ਪਰ ਪਿਛਲੇ ਦਿਨਾਂ 'ਚ ਸਰਕਾਰ ਨੇ ਖੁੱਲ੍ਹੇਆਮ ਸਤਾਈ ਇਕਾਹਠ ਪਚਾਸੀ ਦੇ ਵਿੱਚ ਪਰਚੇ ਦੇ ਕੇ ਉਹਨਾਂ ਦੇ ਨਾਂ ਵੀ ਦਿੱਤੇ ਨੇ, ਤੇ ਕਈਆਂ ਨੂੰ ਤਾਂ ਇਹ ਪਰਚਾ ਦੇ ਕੇ ਵੀ ਇਲਾਜ ਕਰਾਉਣ ਦੀ ਬਜਾਏ ਜੇਲ੍ਹ ਭੇਜਤਾ, ਕਿਹਾ ਇਹ ਗਿਆ ਵੀ ਇਹ ਨਸ਼ਾ ਕਰਦਾ ਪਿਆ। ਤੇ ਜਿਹੜੀ ਇਸ ਤਰ੍ਹਾਂ ਦੀ ਹਾਲਤ ਹੈ, ਤਾਂ ਮੈਨੂੰ ਨਹੀਂ ਲੱਗਦਾ ਵੀ ਅਦਾਲਤਾਂ ਇਸ ਗੱਲ ਦੀ ਆਗਿਆ ਦੇਣਗੀਆਂ ਵੀ ਤੁਸੀਂ ਕਿਸੇ ਦੀ ਲੱਤ ਨਾਲ ਟੈਗ ਬੰਨ੍ਹ ਦਿਓ, ਕਿਉਂਕਿ ਜ਼ਿਆਦਾਤਰ ਇਹਨਾਂ 'ਚ ਨਸ਼ੇੜੀ ਨੇ। ਜੇ ਤੁਸੀਂ ਆ ਜਿਹੜੇ ਪੰਦਰਾਂ ਹਜ਼ਾਰ ਬੰਦਾ, ਚੌਦਾਂ ਹਜ਼ਾਰ ਬੰਦੇ ਦੀ ਤੁਸੀਂ ਗੱਲ ਕਰਦੇ ਹੋ ਵੀ ਜੇਲ੍ਹਾਂ 'ਚ ਦੇਤਾ ਇਹਨਾਂ ਨੇ, ਇਹਨਾਂ 'ਚੋਂ ਜਿਹੜੇ ਵੱਡੇ ਸਮਗਲਰ ਨੇ ਤੁਸੀਂ ਉਂਗਲਾਂ ਤੇ ਗਿਣ ਲਓ, ਉਹਨਾਂ ਦੀ ਗਿਣਤੀ ਤਾਂ ਸੌ ਨਹੀਂ ਟੱਪਦੀ। ਜੇ ਟੱਪਦੀ ਆ ਤਾਂ ਮੈਨੂੰ ਦੱਸ ਦਿਓ।
ਹਾਂ, ਨਹੀਂ, ਉਹ ਤਾਂ ਠੀਕ ਹੈ।
ਉਹ ਦਰਜਨਾਂ 'ਚ ਨੇ, ਦਰਜਨਾਂ 'ਚ ਨੇ, ਸੈਂਕੜਿਆਂ 'ਚ ਵੀ ਨਹੀਂ ਹੈਗੇ, ਉਹ ਦਰਜਨਾਂ 'ਚ ਨੇ ਜਿਹੜੇ ਫੜੇ ਨੇ। ਪਰ ਕੇਜਰੀਵਾਲ ਸਾਹਿਬ ਨੇ ਭਾਸ਼ਣ ਕਰਦਿਆਂ ਪਿਛਲੇ ਦਿਨ ਹੀ ਕਿਹਾ ਵੀ ਦਸ ਹਜ਼ਾਰ ਬੰਦਾ ਤਾਂ ਅਸੀਂ ਸਮਗਲਰ ਫੜ ਲਿਆ ਤੇ ਦੋ ਢਾਈ ਸੌ ਬੰਦਾ ਉਹ ਵੀ ਹੈਗਾ ਵਾ ਜਿਹੜਾ ਨਸ਼ੇ ਕਰਦਾ ਸੀ ਜਾਂ ਥੋੜੇ ਬਹੁਤੇ ਵੇਚ ਵੇਚ ਵੂਚ ਵੀ ਲੈਂਦਾ ਸੀ, ਪਰ ਜ਼ਿਆਦਾ ਅਸੀਂ ਦਸ ਹਜ਼ਾਰ। ਮੈਂ ਹੈਰਾਨ ਆ ਵੀ ਜੇ ਪੰਜਾਬ ਚੋਂ ਦਸ ਹਜ਼ਾਰ ਨਸ਼ਾ ਤਸਕਰ ਜਿਹੜਾ ਉਹ ਫੜਿਆ ਗਿਆ ਤੇ ਫਿਰ ਵੀ ਪੰਜਾਬ 'ਚ ਨਸ਼ਾ ਵਿਕੀ ਜਾਂਦਾ ਤੇ ਲੋਕ ਰੋਜ਼ ਮਰ ਰਹੇ ਨੇ, ਤੇ ਫਿਰ ਜਿਹੜੀ ਨਸ਼ੇ ਵਾਲੀ ਮੁਹਿੰਮ ਸੀ ਉਹ ਕਿੱਥੇ ਗਈ? ਯੁੱਧ ਨਸ਼ਿਆਂ ਵਿਰੁੱਧ ਕਿੱਧਰ ਨੂੰ ਚਲਿਆ ਗਿਆ? ਹਕੀਕਤ ਇਹ ਆ ਭਈ ਇਹਦੇ 'ਚ ਜਿਹੜੇ ਇਹਨਾਂ ਨੇ ਕਮੇਟੀਆਂ ਵੀ ਬਣਾਈਆਂ ਜੰਮੂ ਜੀ, ਉਹ ਕਮੇਟੀਆਂ ਇੱਕ ਤਰਫਾ ਬਣੀਆਂ ਨੇ। ਕੇਵਲ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀ, ਅਹੁਦੇਦਾਰ ਸੀ, ਉਹਨਾਂ ਨੂੰ ਬਣਾਇਆ, ਉਹਨਾਂ ਨੂੰ ਗਾਹਾਂ ਸਰਕਾਰੀ ਦਰਬਾਰੇ ਉਹਨਾਂ ਨੂੰ ਥਾਣੇ ਜਾਂਦੇ ਨੇ, ਸਤਿ ਸ੍ਰੀ ਅਕਾਲ ਹੁੰਦੀ ਆ, ਉਹ ਡੀਸੀ ਸਾਹਿਬ ਨੂੰ ਮਿਲਣ ਜਾਂਦੇ ਨੇ, ਡੀਸੀ ਸਾਹਿਬ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਤੇ ਬਸ ਇੰਨਾ ਕੁ ਉਹਨਾਂ ਦਾ, ਉਹਨਾਂ ਨੂੰ ਉਹਨਾਂ ਨੂੰ ਜ਼ਰੂਰ ਮਾਣ ਸਤਿਕਾਰ ਮਿਲ ਗਿਆ। ਤੇ ਹੁਣ ਤਾਂ ਇਹ ਵੀ ਗੱਲਾਂ ਸਾਹਮਣੇ ਆ ਗਈਆਂ ਪਿਛਲੇ ਦਿਨਾਂ 'ਚ, ਚਾਹੇ ਉਹ ਨਸ਼ਾ ਜਿਹੜਾ ਸ਼ਰਾਬ ਵਾਲੇ ਸੀਗੇ, ਅੰਮ੍ਰਿਤਸਰ ਦੇ ਵਿੱਚ ਵਾਪਰੀ ਘਟਨਾ ਜਿੱਥੇ ਸੈਂਕੜੇ ਬੰਦੇ ਮਰੇ, ਦੋ ਦਰਜਨ ਤੋਂ ਜ਼ਿਆਦਾ ਬੰਦੇ ਮਰੇ ਜਿੱਥੇ, ਉਹ ਜਿਹੜੇ ਬੰਦੇ ਸੀ ਉਦੋਂ ਵੀ ਉਂਗਲ ਉੱਠੀ ਆ ਵੀ ਉਹ ਸੱਤਾਧਾਰੀ ਧਿਰ ਨਾਲ ਸੰਬੰਧਿਤ ਸੀ।
ਹਾਂਜੀ, ਹਾਂ,
ਸ਼ਰੇਆਮ ਜਿਹੜੀਆਂ ਵਿਰੋਧੀ ਧਿਰਾਂ ਨੇ, ਕਾਂਗਰਸ ਪਾਰਟੀ ਦੇ ਤਾਂ ਪ੍ਰਮੁੱਖ ਆਗੂਆਂ ਨੇ ਸਿੱਧਾ ਦੋਸ਼ ਲਾਇਆ ਵੀ ਇਸ ਕੰਮ 'ਚ। ਤੇ ਹੁਣ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਵੀ ਕਿੰਨੇ ਲੋਕਾਂ ਦੇ ਨਾਂ ਆਏ ਨੇ, ਇੱਕ ਵਿਧਾਇਕ ਦਾ ਪੀਏ ਕਹਿ ਲਓ ਜਾਂ ਉਹਦਾ ਡਰਾਈਵਰ ਕਹਿ ਲਓ, ਉਹਦੇ ਉੱਤੇ ਉਂਗਲ ਉੱਠੀ ਪਿਛਲੇ ਦਿਨਾਂ ਦੇ ਵਿੱਚ ਮਾਲਵੇ ਦੇ ਵਿੱਚ, ਤੇ ਹੋਰ ਬਥੇਰੀਆਂ ਥਾਵਾਂ ਨੇ। ਤੇ ਇਸ ਕਰਕੇ ਮੈਨੂੰ ਐਂ ਲੱਗਦਾ ਬਈ ਇਹ ਵਕਤੋਂ ਖੁੰਝੀ ਡੂਮਣੀ ਵਾਲੀ ਗੱਲ ਹੋਈ ਹੋਈ ਹੈ ਇਹਨਾਂ ਦੀ, ਵੀ ਇਹ ਤਾਂ ਹੁਣ ਆਲ ਪਤਾਲ ਗਾਉਂਦੇ ਨੇ, ਪੱਲੇ ਇਹਨਾਂ ਦੇ ਕੁਝ ਪੈ ਨਹੀਂ ਰਿਹਾ। ਨਾ ਇਹਨਾਂ ਨੂੰ ਇਸ ਗੱਲ ਦੀ ਸਮਝ ਆ ਰਹੀ ਆ ਵੀ ਨਸ਼ੇ ਨੂੰ ਰੋਕਣਾ ਤਾਂ ਰੋਕਣਾ ਕਿਵੇਂ ਆ, ਨਾ ਇਹਨਾਂ ਨੂੰ ਇਸ ਗੱਲ ਦੀ ਸਮਝ ਆ ਰਹੀ ਆ, ਨਾ ਇਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਰਿਹਾ ਵੀ ਇਹਨੂੰ ਕੇਵਲ ਕਾਨੂੰਨੀ ਤੌਰ ਤੇ ਸ਼ਿਕੰਜਾ ਕੱਸਿਆ ਜਾ ਸਕਦਾ ਜਾਂ ਇਹਦੇ ਲਈ ਕੋਈ ਜਿਹੜੀ ਲੋਕਾਂ ਦੀ ਭਾਗੀਦਾਰੀ ਆ ਉਹ ਕਿੰਨੀ ਜ਼ਰੂਰੀ ਆ ਤੇ ਕਿਵੇਂ ਉਹਨਾਂ ਨੂੰ ਨਾਲ ਲੈ ਕੇ ਇਸ ਮਸਲੇ ਨੂੰ ਨਜਿੱਠਿਆ ਜਾ ਸਕਦਾ। ਉਸ ਪਾਸੇ ਸਰਕਾਰ ਦਾ ਨਾ ਧਿਆਨ ਆ ਤੇ ਨਾ ਹੀ ਸਰਕਾਰ ਨੂੰ ਸਮਝ ਆ ਰਹੀ ਆ, ਕਿਉਂਕਿ ਜੇ ਇਹਨਾਂ ਨੂੰ ਇਸ ਗੱਲ ਦੀ ਸਮਝ ਆਈ ਹੁੰਦੀ ਜੰਮੂ ਜੀ, ਤਾਂ ਫਿਰ ਚੰਗੇ ਭਲੇ ਚੱਲਦੇ ਹਸਪਤਾਲ ਬੰਦ ਕਰਕੇ ਮੁਹੱਲਾ ਕਲੀਨਿਕ ਬਣਾਉਣ ਦੀ ਪੰਜਾਬ 'ਚ ਲੋੜ ਨਹੀਂ ਸੀ, ਕਿਉਂਕਿ ਪੰਜਾਬ 'ਚ ਮੁਹੱਲੇ ਨਹੀਂ, ਪੰਜਾਬ 'ਚ ਪਿੰਡ ਨੇ, ਸ਼ਹਿਰ ਨੇ, ਕਸਬੇ ਨੇ, ਪੰਜਾਬ 'ਚ ਮੁਹੱਲੇ ਨਹੀਂ ਹੈਗੇ। ਉਹ ਦਿੱਲੀ ਸੀ, ਇੱਕ ਸ਼ਹਿਰ ਸੀ, ਉੱਥੇ ਸ਼ਹਿਰ ਦੇ ਵਿੱਚ ਮੁਹੱਲੇ ਸੀ, ਉੱਥੇ ਮੁਹੱਲਾ ਕਲੀਨਿਕ ਹੋ ਸਕਦੇ ਨੇ, ਪਰ ਪੰਜਾਬ 'ਚ ਮੁਹੱਲਾ ਕਲੀਨਿਕ ਨਹੀਂ ਹੋ ਸਕਦੇ।
ਚਲੋ ਇਹ ਜ਼ਿਲ੍ਹਿਆਂ 'ਚ ਮੰਨਿਆ ਜਾ ਸਕਦਾ ਵੀ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਸਿਟੀ, ਉੱਥੇ ਮੁਹੱਲੇ ਜ਼ਰੂਰ ਹੈਗੇ ਆ, ਪਰ ਪਿੰਡਾਂ 'ਚ ਉਸ ਤਰੀਕੇ ਦਾ ਨਹੀਂ ਹੈ।
ਪੰਜਾਬ ਤਾਂ ਉਹੀ ਉੱਥੇ ਜੰਮੂ ਜੀ ਉੱਥੇ ਪਹਿਲਾਂ ਹੀ ਡਿਸਪੈਂਸਰੀਆਂ ਹੈਗੀਆਂ ਨੇ, ਉੱਥੇ ਲਗਭਗ ਮੁਹੱਲਿਆਂ ਦੇ ਵਿੱਚ ਡਿਸਪੈਂਸਰੀਆਂ ਪਹਿਲਾਂ ਹੀ ਹੈਗੀਆਂ ਨੇ।
ਹਾਂਜੀ,
ਸ਼ਹਿਰੀ ਖੇਤਰ ਦੀਆਂ ਕਿੰਨੀਆਂ ਰਿਵੈਂਪਿੰਗ ਸੈਂਟਰ ਨੇ, ਹੋਰ ਨੇ, ਸਬ ਸੈਂਟਰ ਨੇ, ਬਹੁਤ ਜ਼ਿਆਦਾ ਨੇ। ਪਰ ਉਹ ਸਾਰਿਆਂ ਦਾ ਭੋਗ ਪਾ ਕੇ ਤੁਸੀਂ ਇੱਕੋ ਗੱਲ ਵੀ ਕਹੋ ਕਿ ਕੇਜਰੀਵਾਲ ਸਾਹਿਬ ਦਾ ਹੁਕਮ ਹੈ, ਇਸ ਕਰਕੇ ਮੁਹੱਲਾ ਕਲੀਨਿਕ ਹੀ ਖੋਲ੍ਹਣਾ ਵਾ, ਤੇ ਉਹਦੇ ਕਰਕੇ ਇਹਨਾਂ ਨੇ ਸਿਹਤ ਦਾ ਭੱਠਾ ਬਿਠਾਤਾ। ਐਮੀਨੈਂਸ ਦੇ ਐਮੀਨੈਂਸ ਸਕੂਲਾਂ ਦੇ ਨਾਂ ਦੇ ਉੱਤੇ ਦੋ ਬੱਚੇ ਆਏ ਨੇ ਬੈਠ ਦੇ ਵਿੱਚ, ਉਹਦਾ ਜਲੂਸ ਕੱਢਤਾ।
ਆਪਾਂ ਇਸ ਪਾਸੇ ਵੱਲ ਹੀ ਰਹੀਏ, ਆਪਾਂ ਜਿਹੜਾ ਨਸ਼ਿਆਂ ਵਾਲਾ ਇਹਦੇ ਤੇ ਫੇਰ ਕਿਸੇ ਵੇਲੇ ਕਰਾਂਗੇ ਗੱਲ। ਅੱਜ ਤਾਂ ਨਸ਼ਿਆਂ ਦਾ ਵੀ ਇਹ ਕਿੱਧਰ ਗਈ ਜੰਗ, ਮਤਲਬ ਯੁੱਧ ਕਿੱਥੇ ਹੈ, ਲਾਸਟ ਸੰਖੇਪ ਦੇ ਵਿੱਚ।
ਬਾਕੀ ਇਹ ਮਿੱਟੀ ਘੱਟੇ 'ਚ ਰੁਲ ਗਈ ਆ, ਮਿੱਟੀ ਘੱਟੇ 'ਚ ਰੁਲ ਗਈ ਇਹ ਮੁਹਿੰਮ, ਤੇ ਜਿਹੜੀ ਹੁਣ ਆ ਟੈਗ ਲਾਉਣ ਵਾਲੀਆਂ ਗੱਲਾਂ ਨੇ ਇਹ ਹਵਾ ਹਵਾਈ ਸਾਬਤ ਹੋਣਗੀਆਂ, ਮੈਂ ਅੱਜ ਇਸ ਗੱਲ ਦੀ ਗਰੰਟੀ ਦਿੰਦਾ।
ਹਾਂਜੀ, ਠੀਕ ਠੀਕ ਠੀਕ। ਸੋ ਗਿੱਲ ਸਾਹਿਬ, ਤੁਸੀਂ ਇਹ ਸ਼ੋਅ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।